ਲੱਖ ਦਾ ਟਰੱਕ ਅੱਧੀ ਰਾਤ ਨੂੰ ਕੁਝ ਬੰਦੇ ਅਗਵਾ ਕਰਕੇ ਲੈ ਗਏ, ਜਿਸ ਤੋਂ ਬਾਅਦ ਡਰਾਈਵਰ ਦੇ ਤਾਂ ਸਾਹ ਹੀ ਸੁੱਕ ਗਏ। ਮਾਲਕ ਦਾ ਪੈਂਤੀ ਲੱਖ ਦਾ ਨੁਕਸਾਨ ਹੋਣਾ ਸੀ, ਪਰ ਉਸ ਸਮੇਂ ਪੰਜਾਬ ਪੁਲਿਸ ਨੂੰ ਇਸ ਬਾਬਤ ਜਾਣਕਾਰੀ ਦਿੱਤੀ ਗਈ। ਪੰਜਾਬ ਪੁਲਿਸ ਨੇ ਹਿੰਮਤ ਦਲੇਰੀ ਦਿਖਾਉਂਦੇ ਹੋਏ ਵਫਾਦਾਰੀ ਦੇ ਨਾਲ ਆਪਣੀ ਡਿਊਟੀ ਨਿਭਾਈ ਤੇ ਟਰੱਕ ਦੇ ਮਾਲਕ ਨੂੰ ਮਾਲ ਸਮੇਤ ਟਰੱਕ ਲੱਭ ਕੇ ਉਸਦੇ ਹਵਾਲੇ ਕੀਤਾ। ਤਾਂ ਅੰਮ੍ਰਿਤਸਰ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਬੀਕਾਨੇਰ ਤੋਂ ਸਾਰਾ ਮਾਲ ਲੋਡ ਹੋ ਕੇ ਮਲੋਟ ਵੱਲ ਨੂੰ ਜਾ ਰਿਹਾ ਸੀ, ਪਰ ਜਦੋਂ ਇਹ ਟਰੱਕ ਅੰਮ੍ਰਿਤਸਰ ਦੇ ਨਜ਼ਦੀਕ ਪਹੁੰਚਿਆ ਤਾਂ ਉੱਥੇ ਬਰਸਾਤ ਦੇ ਕਾਰਨ ਟਰੱਕ ਦੇ ਵਿੱਚ ਪਿਆ ਮਾਲ ਅਨਲੋਡ ਨਾ ਹੋ ਸਕਿਆ, ਜਿਸ ਦੇ ਚਲਦਿਆਂ ਟਰੱਕ ਦਾ ਡਰਾਈਵਰ ਅਤੇ ਡਰਾਈਵਰ ਦਾ ਸਹਾਇਕ ਟਰੱਕ ਦੇ ਵਿੱਚ ਹੀ ਸੋ ਗਏ। ਪਰ ਅੱਧੀ ਰਾਤ ਨੂੰ ਕੁਝ ਨੌਜਵਾਨ ਮੂੰਹ ਬੰਨ੍ਹ ਕੇ ਆਏ, ਜਿਨ੍ਹਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਅਤੇ ਟਰੱਕ ਡਰਾਈਵਰ ਤੇ ਉਸਦੇ ਸਹਾਇਕ ਨੂੰ ਚਾਕੂ ਦੀ ਨੋਕ ਤੇ ਬਾਹਰ ਕੱਢਿਆ ਗਿਆ ਤੇ ਫਿਰ ਟਰੱਕ ਨੂੰ ਮਾਲ ਸਮੇਤ ਲੈ ਕੇ ਉਹ ਰਫੂ ਚੱਕਰ ਹੋ ਗਏ। ਟਰੱਕ ਮਾਲਕ ਨੇ ਇਸ ਦੀ ਜਾਣਕਾਰੀ ਪੁਲਿਸ ਅਧਿਕਾਰੀਆਂ ਨੂੰ ਦਿੱਤੀ। ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਛਾਣਬੀਣ ਕਰਨੀ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਨੇ ਮਾਲ ਸਮੇਤ ਟਰੱਕ ਟਰੱਕ ਮਾਲਕ ਦੇ ਹਵਾਲੇ ਕਰ ਦਿੱਤਾ। ਤਾਂ ਟਰੱਕ ਡਰਾਈਵਰ, ਟਰੱਕ ਮਾਲਕ ਪੰਜਾਬ ਪੁਲਿਸ ਦਾ ਧੰਨਵਾਦ ਕਰਨ ਦੇ ਲਈ ਅੱਜ ਅੰਮ੍ਰਿਤਸਰ ਪਹੁੰਚੇ। ਤਾਂ ਇਸ ਪੂਰੇ ਘਟਨਾਕ੍ਰਮ ਦੇ ਬਾਬਤ ਕੀ ਕੁਝ ਕਹਿਣਾ ਹੈ ਟਰੱਕ ਮਾਲਕ ਦਾ ਤੇ ਪੁਲਿਸ ਅਧਿਕਾਰੀ ਦਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ।
ਹਾਂਜੀ, ਕੀ ਨਾਮ ਸਰ ਤੁਹਾਡਾ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰਾ ਨਾਮ ਹੈ ਸੁਨੀਲ ਕੁਮਾਰ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਪੰਜਾਬ ਪੁਲਿਸ ਦੇ ਵੱਲੋਂ ਮਿੰਟਾਂ ਦੇ ਵਿੱਚ ਤੁਹਾਡਾ ਟਰੱਕ ਬਰਾਮਦ ਕਰ ਲਿਆ ਗਿਆ, ਚਾਰ ਨੌਜਵਾਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ?
ਬਸ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਪੰਜਾਬ ਪੁਲਿਸ ਦਾ, ਪਲੱਸ ਸੁਲਤਾਨਵੀਰ ਦੀ ਟੀਮ, ਐਸਐਚਓ ਸਾਹਿਬ ਜਸਵੀਰ ਸਿੰਘ ਦਾ, ਉਹਨਾਂ ਦੀ ਟੀਮ ਦਾ, ਕਿ ਮੇਰੇ ਵੱਲੋਂ ਮੇਰੇ ਮੇਰਾ ਬਹੁਤ ਉਹਨਾਂ ਨੇ ਸਹਿਯੋਗ ਕੀਤਾ।
ਹੂੰ ਹੂੰ ਤੇ ਹਾਂ, ਤੇ ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਦਾ ਕਿ ਤੁਹਾਡਾ ਟਰੱਕ ਜਿਹੜਾ ਅਗਵਾ ਕਰ ਲਿਆ ਗਿਆ? ਬਸ ਟਰੱਕ।
ਮੈਨੂੰ ਮੇਰੇ ਡਰਾਈਵਰ ਦਾ ਫੋਨ ਆਉਂਦਾ ਹੈ ਕਿ ਸਾ ਕਿਸੇ ਦੇ ਨੰਬਰ ਤੋਂ ਕਿ ਆਹ ਗੱਲ ਹੋ ਗਈ ਹੈ ਤੇ ਟਰੱਕ ਚੋਰੀ ਹੋ ਗਿਆ, ਤੇ ਮੈਂ ਉਸੇ ਟਾਈਮ ਹੀ ਮੈਂ ਫੋਨ ਲਾਉਂਦਾ ਇਹਨਾਂ ਦੇ ਨੰਬਰ ਲੈ ਕੇ ਕਿਸੇ ਕੋਲੋਂ ਕਿ ਮੈਂ ਮੇਰਾ ਟਰੱਕ ਚੋਰੀ ਹੋ ਗਿਆ।
ਹੂੰ ਹੂੰ
ਤਾਂ ਉਹਨਾਂ ਨੇ ਮੈਨੂੰ ਪੰਜ ਮਿੰਟ ਦਾ ਬੈਕ ਕੋਲ ਉਹਨਾਂ ਦੀ ਬੈਕ ਆਉਂਦੀ ਹੈ ਕਿ ਅਸੀਂ ਉਹਨਾਂ ਕੋਲ ਅਸੀਂ ਜਾਂਦੇ ਹਾਂ, ਸਾਰਾ ਕੁਝ ਪੜਤਾਲ ਕਰਦੇ ਹਾਂ।
ਹੂੰ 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 ਹੂੰ
ਤੇ ਮੈਂ ਦੋ ਘੰਟੇ ਜਦੋਂ ਉੱਥੇ ਪਹੁੰਚਦਾ ਤੇ ਮੇਰੇ ਤੋਂ ਪਹਿਲਾਂ ਉਹਨਾਂ ਦੀ ਟੀਮ ਪਹੁੰਚੀ ਹੁੰਦੀ ਹੈ।
ਅੱਛਾ ਜੀ।
ਸਾਹਿਬ ਦੀ ਸਾਹਿਬ ਐਸਐਚਓ ਸਾਹਿਬ ਆਪ ਪਹੁੰਚੇ ਹੁੰਦੇ ਆ ਤੇ ਉਹਨਾਂ ਦੀ ਟੀਮ ਵੀ ਪਹੁੰਚੀ ਹੁੰਦੀ।
ਤੇ ਕਿੰਨੇ ਦਾ ਨੁਕਸਾਨ ਹੋਣ ਤੋਂ ਬਚਿਆ ਜੀ ਤੁਹਾਡਾ ਟਰੱਕ ਦਾ?
ਇਹ ਘੱਟੋ ਘੱਟ ਵੀ ਪੈਂਤੀ ਲੱਖ ਦਾ, ਕਿਉਂਕਿ ਵੀਹ ਲੱਖ ਦਾ ਟਰੱਕ ਸਮਾਨ ਹੈ ਤੇ ਪੰਦਰਾਂ ਲੱਖ ਦਾ ਮੇਰਾ ਟਰੱਕ ਹੈ।
ਹੂੰ ਹਾਂਜੀ, ਤੇ ਕੀ ਕਹਿਣਾ ਚਾਹੁੰਦੇ ਹੋ ਪੰਜਾਬ ਪੁਲਿਸ ਦੇ ਬਾਰੇ?
ਬਸ ਮੈਂ ਪੰਜਾਬ ਪੁਲਿਸ ਦਾ ਧੰਨਵਾਦ ਕਰਨਾ ਚਾਹੁੰਦਾ ਬਹੁਤ।
ਤਾਂ ਹੋਰ ਟਰੱਕ ਡਰਾਈਵਰਾਂ ਨੂੰ ਕੀ ਮੈਸੇਜ ਆ ਤੁਹਾਡਾ?
ਬਸ ਇਹੀ ਮੈਸੇਜ ਹੈ ਕਿ ਜਦੋਂ ਕੋਈ ਮਾਲ ਲੈ ਕੇ ਆਵੇ ਤਾਂ ਆਪਦੀ ਸੂਝ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਟਰੱਕ ਬਰਾਮਦ ਤੁਹਾਡੇ ਵੱਲੋਂ ਕਰ ਲਿੱਤਾ ਗਿਆ ਹੈ ਤੇ ਅੱਜ ਮਾਲਕਾਂ ਦੇ ਵੱਲੋਂ ਪੰਜਾਬ ਪੁਲਿਸ ਦਾ ਧੰਨਵਾਦ ਕਰਨ ਦੇ ਲਈ ਇੱਥੇ ਪਹੁੰਚੇ ਨੇ ਜੀ।
ਹਾਂ, ਇਸ ਸੰਬੰਧੀ ਆਲਰੇਡੀ ਪਹਿਲਾਂ ਮਾਨਯੋਗ ਕਮਿਸ਼ਨਰ ਸਾਹਿਬ ਜਿਹੜੀ ਆ ਉਹ ਪ੍ਰੈਸ ਕਾਨਫਰੰਸ ਕਰ ਚੁੱਕੇ ਨੇ, ਉਹਨਾਂ ਨੇ ਡਿਟੇਲ ਦੇ ਵਿੱਚ ਸਾਰਾ ਕੁਝ ਜਿਹੜਾ ਵਾ ਦੱਸ ਚੁੱਕੇ ਨੇ।
ਹੂੰ।
ਫਿਰ ਵੀ ਇਹ ਮਾਲਕ ਆਪਣੇ ਤੌਰ ਤੇ ਇਹ ਤੁਹਾਡੇ ਕੋਲ ਆਏ ਨੇ। ਅਸੀਂ ਬੜੀ ਮਿਹਨਤ ਦੇ ਨਾਲ ਜਿਹੜਾ ਵਾ ਇਹ ਟਰੱਕ ਜਿਹੜਾ ਵਾ ਕਾਬੂ ਅ, ਕਰਕੇ, ਮਾਲ ਬਰਾਮਦ ਕਰਕੇ, ਦੋਸ਼ੀ ਬਰਾਮਦ ਕਰਕੇ, ਉਹਨਾਂ ਨੂੰ ਵਰਤੇ ਜਿਹੜੇ ਵਹੀਕਲ ਆ ਉਹ ਬਰਾਮਦ ਪੁਲਿਸ ਨੇ ਔਰ ਸੀਨੀਅਰ ਅਫਸਰਾਂ ਨੇ ਸਾਰਿਆਂ ਨੇ ਰਲ ਕੇ ਜਿਹੜੀ ਆ ਇਹ ਬੜੀ ਮਿਹਨਤ ਦੇ ਨਾਲ ਇਹ ਕੇਸ ਜਿਹੜਾ ਸੋਲਵ ਕੀਤਾ ਮਾਨਯੋਗ ਸੀਪੀ ਸਾਹਿਬ ਦੇ ਆਦੇਸ਼ਾਂ ਦੇ ਨਾਲ।
ਤਾਂ ਸਰ, ਕਿੰਨੀ ਕੁ ਮਿਹਨਤ ਇਸ ਮਾਮਲੇ ਦੇ ਵਿੱਚ ਕਰਨੀ ਪਈ ਹੈ? ਕਿਉਂਕਿ ਟਰੱਕ ਲੈ ਕੇ ਜਦੋਂ ਜਾਂਦੇ ਨੇ ਤਾਂ ਕਾਫੀ ਸੀਸੀਟੀਵੀ ਕੈਮਰੇ ਜਿਹੜੇ ਨੇ ਵੱਖ-ਵੱਖ ਚੌਂਕਾਂ ਤੇ ਤੁਹਾਡੇ ਵੱਲੋਂ ਆਪ ਜਾ ਕੇ ਚੈੱਕ ਕੀਤੇ ਜਾਂਦੇ ਨੇ।
ਦੇਖੋ ਜੀ, ਇਸ ਮਾਮਲੇ 'ਚ ਸਾਡੀ ਸਾਰੀ ਪੁਲਿਸ ਟੀਮ, ਮਾਨਯੋਗ ਐਸਪੀ ਸਾਹਿਬ ਅ, ਸ਼੍ਰੀ ਦਰਪਣ ਆਹਲੂਵਾਲੀਆ ਸਾਹਿਬ ਅਤੇ ਸ਼੍ਰੀ ਆਪਣੇ ਮਨਿੰਦਰ ਸਿੰਘ ਸਾਡੇ ਡੀਐਸਪੀ ਸਾਹਿਬ ਨੇ, ਉਹਨਾਂ ਦੀ ਯੋਗ ਅਗਵਾਈ ਹੇਠ ਥਾਣਾ ਸੁਲਤਾਨਵਿੰਡ ਦੀ ਪੁਲਿਸ ਨੇ ਵੱਖ-ਵੱਖ ਥਾਵਾਂ ਉੱਤੇ ਜਾ ਕੇ ਅ, ਦੂਰ ਕਰੀਬ ਸੱਤਰ ਪਝੱਤਰ ਕਿਲੋਮੀਟਰ ਪਾਕਿਸਤਾਨ ਦੇ ਬਾਰਡਰ ਤੇ ਜਾ ਕੇ ਇਸ ਟਰੱਕ ਨੂੰ ਟਰੇਸ ਕੀਤਾ।
ਹੂੰ ਹੂੰ।
ਬੜੀ ਮਿਹਨਤ ਕੀਤੀ, ਲਗਨ ਦੇ ਨਾਲ ਕੀ ਅ, ਜਿਹੜਾ ਇਹ ਕੰਮ ਕੀਤਾ।
ਤਾਂ ਸਰ, ਟਰੱਕ ਡਰਾਈਵਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਇਸ ਤਰ੍ਹਾਂ ਸੁਨਸਾਨ ਜਗ੍ਹਾ ਤੇ ਟਰੱਕ ਲਾ ਕੇ ਸੌਂ ਜਾਂਦੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਇਸ ਤਰ੍ਹਾਂ ਦੀ ਘਟਨਾ ਨਾ ਹੋਵੇ, ਤਾਂ ਪੰਜਾਬ ਪੁਲਿਸ ਦੇ ਵੱਲੋਂ ਕੀ ਮੈਸੇਜ ਹੈ ਜੀ ਉਹਨਾਂ ਨੂੰ?
ਦੇਖੋ, ਮੈਂ ਸਾਰੇ ਭਰਾਵਾਂ ਨੂੰ, ਟਰੱਕ ਵਾਲਿਆਂ ਨੂੰ ਜਾਂ ਜੋ ਵਹੀਕਲ ਵਰਤੋਂ ਕਰਦੇ ਨੇ, ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਆਪੋ ਆਪਣੇ ਵਹੀਕਲ ਜਿਹੜੇ ਸੇਫ ਜਗ੍ਹਾ ਤੇ ਰੱਖਣ, ਸੇਫ ਜਗ੍ਹਾ ਤੇ ਰੱਖਣ ਔਰ ਜੇਕਰ ਕਿਸੇ ਨੂੰ ਬਾਹਰ ਰਹਿਣਾ ਵੀ ਪੈਂਦਾ ਤੇ ਉਹ ਉਸ ਵਿੱਚ ਚੁਕੰਨੇ ਹੋ ਕੇ ਰਹਿਣ।
ਹੂੰ ਹੂੰ। ਹੂੰ।
ਜੇਕਰ ਕੋਈ ਉਹਨਾਂ ਨੂੰ ਮਹਿਸੂਸ ਹੁੰਦਾ ਕਿ ਲੋਕਲ ਪੁਲਿਸ ਨੂੰ ਵੀ ਇਤਲਾਹ ਦੇ ਸਕਦੇ ਨੇ। ਸਾਡੇ ਪੀਸੀਆਰ ਗੱਡੀਆਂ ਆਲਰੇਡੀ ਪਹਿਲਾਂ ਗਸ਼ਤ 'ਤੇ ਹੁੰਦੀਆਂ ਨੇ ਤਾਂ ਜੋ ਉਹਨਾਂ ਦੀ ਹੋਰ ਵੀ ਸੁਰੱਖਿਆ ਵੱਧ ਸਕੇ। ਇਹ ਸਾਡੇ ਕੋਲ ਤੁਹਾਡੇ ਕੋਲ ਆਏ ਨੇ, ਇਹਨਾਂ ਦਾ ਮੈਂ ਵਿਸ਼ੇਸ਼ ਧੰਨਵਾਦ ਕਰਦਾ ਕਿ ਇਸੇ ਤਰ੍ਹਾਂ ਹੀ ਜੇਕਰ ਹੋਰ ਵੀ ਲੋਕ ਜਿਹੜੇ ਪੁਲਿਸ ਦੀਆਂ ਮਾੜੀਆਂ ਖਬਰਾਂ ਤਾਂ ਬੜੀ ਅ, ਚੰਗੀ ਅਮ, ਕਰਦੇ ਨੇ, ਇਸ ਤਰ੍ਹਾਂ ਦੀਆਂ ਖਬਰਾਂ ਵੀ ਜਿਹੜੀਆਂ ਵਾ ਲੋਕ ਸ਼ੇਅਰ ਕਰਨ ਤਾਂ ਜੋ ਪੁਲਿਸ ਦਾ ਬੜਾ ਮਨੋਬਲ ਆ ਵੱਧ ਸਕੇ।
ਹੂੰ ਹੂੰ। ਹੂੰ ਹੂੰ ਹੂੰ। ਠੀਕ ਹੈ ਜੀ।